ਬਸ ਉੱਥੋਂ ਲੰਘ ਜਾਓ ਫਿਰ ਸਿੱਧੇ।
ਉਹ ਜਿੰਨਾ ਪਾਣੀ ਦਾ ਲੋੜ ਸਾਰਾ ਜ਼ੋਰ ਹੈ। ਉਹ ਦਸ ਪੰਦਰਾਂ ਇਹ ਨਾਲ ਆਏ ਪੈਲੀਆਂ ਦੇਖਦੇ ਆਪੇ ਹੱਥੀ ਪੰਗਾ ਪਾ ਲਿਆ।
ਪਤਾ ਨਹੀਂ ਵੀ ਇਹ ਕਿੰਨਾ ਬੰਦਾ।
ਇੱਥੇ ਤੇ ਉਹਨਾਂ ਸਾਰਾ ਦਰਿਆ ਪੁਲ ਤੇ ਹੋਈ।
ਬਿਲਕੁਲ। ਤੇ ਬਈ ਕਿੰਨੀ ਪੈਲੀ ਆਪਣੀ ਹੈ? ਤੁਸੀਂ ਇਹ ਮੁੰਡਾ ਨਾਲ ਆਇਆ, ਇਹਨਾਂ ਦੀ ਸ- ਇਹ ਸਬਜ਼ੀ ਲਾਈ ਹੋਈ ਸੀਗੀ, ਤੁਸੀਂ ਵੀ ਠੇਕੇ ਤੇ ਲਈ ਹੋਈ ਸੀ?
ਹਾਂਜੀ, ਸਾਰੀ ਠੇਕੇ ਤੇ ਆ।
ਕਿੰਨੀ ਜ਼ਮੀਨ ਸੀ?
ਲਗਭਗ ਉੱਦਾਂ ਦੇ ਪੈਂਤੀ ਤੋਂ ਚਾਲੀ ਕਿੱਲੇ ਮੇਰੇ ਇਕੱਲੇ ਕੋਈ ਆ, ਤੇ ਉਹਦੇ ਵਿੱਚ ਅਠਾਰਾਂ ਤੋਂ ਵੀਹ ਕਿੱਲੇ ਜਿੱਦਾਂ ਕੁਛ ਝੋਨਾ, ਕੁਛ ਸਬਜ਼ੀ ਤੇ ਕੁਛ ਗੰਨਾ, ਉਹ ਡੁੱਬ ਗਿਆ, ਮਤਲਬ ਨੁਕਸਾਨ ਹੋ ਗਿਆ ਵਾ।
ਅੱਛਾ। ਹੂੰ। ਹਾਂ।
ਤੇ ਹੋਰ ਵੀ ਜਿੱਦਾਂ ਕਈ ਉੱਦਾਂ ਵੀ ਨੁਕਸਾਨ ਹੋਏ, ਮੋਟਰਾਂ, ਇੰਜਨ, ਕਈ ਤਰ੍ਹਾਂ ਦੇ ਨੁਕਸਾਨ ਆ, ਤੇ ਇਸ ਕਰਕੇ ਸਾਨੂੰ ਮਤਲਬ।
ਜ਼ਮੀਨ ਆ ਇਹ ਜਿੱਥੋਂ ਪਾਣੀ ਨਿਕਲਦਾ, ਮੇਰੀ ਪੈਲੀ ਬਿਲਕੁਲ ਉੱਥੇ ਲੱਗੇ ਆ, ਉੱਥੋਂ ਸਟਾਰਟ ਉੱਥੇ ਲੱਗ ਜਾਏ ਤੇ ਸਾਡੇ ਤਕਰੀਬਨ ਤਕਰੀਬਨ ਪਿੰਡ ਦੇ ਵੀਹ ਪਰਸੈਂਟ ਜਿਹੜੇ ਲੋਕ ਆ ਉਹ ਇਸ ਮਾਰ ਤੋਂ ਬਾਜਾਂ ਕੋਲ ਤਬਾਹ ਹੋ ਜਾਂਦੇ ਆ। ਬਾਕੀ ਨੁਕਸਾਨ ਤੇ ਜਿਹੜਾ ਸੌ ਪਰਸੈਂਟ ਨੂੰ ਹੁੰਦਾ ਜਦੋਂ ਹੜ੍ਹ ਆ ਜਾਂਦਾ ਵਾ।
ਆ ਬਾਈ ਦੇ ਵਿੱਚ ਜਿਹੜੇ ਅਜੇ ਤੱਕ ਮੋਟਰਾਂ ਦੇ ਕੋਠੇ ਤੇ ਸੀ, ਕਈ ਠੇਕੇਦਾਰਾਂ ਕੋਲ ਅਜੇ ਤੱਕ ਨਹੀਂ ਬਣ ਸਕੇ, ਨਹੀਂ ਤੇ ਤੁਹਾਨੂੰ ਦਿਖਾ ਸਕਦੇ ਹੋ। ਔਰ ਬਿਜਲੀ ਦੇ ਜਿਹੜੇ ਖੰਭੇ ਪੱਟੇ ਗਏ, ਉਹ ਅਜੇ ਤੱਕ ਨਹੀਂ ਲੱਗ ਸਕੇ। ਤੇ ਇਹਦੇ ਨਾਲ ਇੰਨਾ ਜ਼ਿਆਦਾ ਜਿਹੜਾ ਇੰਤਜ਼ਾਮ ਆ ਤੱਕ ਤੇ ਇਹੋ ਕਮੀ ਤੇ ਜੀਰਾ ਲੱਗੇ। ਅਸੀਂ ਕੋਈ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਦਰਿਆ ਨੂੰ ਬੈਨ ਘੱਟ ਤੇ ਡੇਰੇ ਵਾਲਿਆਂ ਨੂੰ ਜ਼ਿਆਦਾ ਕਹਿੰਦੇ ਆ, ਕਿਉਂਕਿ ਉਹਨਾਂ ਨੇ ਆਪਣੇ ਵਾਲੇ ਪਾਸੇ ਜੋ ਵੀ ਉਹ ਇੰਨਾ ਜ਼ਿਆਦਾ ਉਹਨਾਂ ਨੇ ਬੰਦੋਬਸਤ ਕੀਤੇ ਨੇ ਵੀ ਜਿਹੜਾ ਇੱਕ ਪਾਸੇ ਮੰਨ ਲਓ ਵੀ ਬੱਚੇ ਤੇ ਦੂਜੇ ਬੰਨੇ ਕੱਚਾ ਥਾਂ ਆ, ਉਹ ਇੱਧਰਲੇ ਬੰਨੇ ਜ਼ਿਆਦਾ ਵਹਾਣ ਦਰਿਆ ਦਾ ਆਈ ਜਾਂਦਾ। ਅਗਰ ਇਹਨਾਂ ਦਾ ਵੱਸ ਚੱਲੇ ਤੇ ਮੇਰੇ ਹਿਸਾਬ ਨਾਲ ਧਰਮਾਂ ਨੇ ਉਰਲੇ ਬੰਨੇ ਵੀ।
ਦਾ ਨੁਕਸਾਨ ਹੋਇਆ ਵਾ, ਸਰਪੰਚ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੂੰ ਲੈ ਕੇ ਆਏ ਆਹ। ਤਕਰੀਬਨ ਜਿਹੜਾ ਵੇਖਦੇ ਆ, ਇਹ ਤੋਂ ਕੋਈ ਸਾਡੇ ਹੁੰਦਿਆਂ ਸਾਰਾ ਕੁਝ ਬੜੀ ਮਿਹਨਤ ਕਰਕੇ ਝੋਨਾ ਲਾਇਆ, ਜਿਸ ਤਰ੍ਹਾਂ ਅਸੀਂ ਲਾਇਆ ਇਸੇ ਤਰ੍ਹਾਂ ਲੋਕਾਂ ਨੇ ਵੀ ਲਾਇਆ। ਜਿਹੜੇ ਆਦਮੀਆਂ ਦੀ ਠੇਕੇ ਤੇ ਪੈਲੀ ਆ, ਉਹਨਾਂ ਦਾ ਹੋਰ ਵੀ ਜ਼ਿਆਦਾ ਨੁਕਸਾਨ ਆ। ਠੇਕੇ ਤੇ ਜਿਹੜੀ ਜਿਹਦੀ ਮਾਲਕੀ ਆ, ਉਹਦਾ ਫਿਰ ਵੀ ਚਲੋ ਉਹਨਾਂ ਕੀ ਨੁਕਸਾਨ ਆ, ਤੇ ਜਿਹੜਾ ਠੇਕਾ ਵਾ ਉਹਨੇ ਠੇਕਾ ਵੀ ਦੇਣਾ। ਇਸ ਕਰਕੇ ਇਹ ਬਹੁਤ ਜ਼ਿਆਦਾ ਨੁਕਸਾਨ ਆ, ਤੇ ਨੁਕਸਾਨ ਜਿਹੜਾ ਵਾ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ,
ਦੇ ਰਹੀ ਆ। ਸਾਡਾ ਸਰਪੰਚ ਵੀ ਵਧੀਆ, ਸਾਡਾ ਸਰਪੰਚ ਜੇ ਬਣਿਆ ਨਹੀਂ ਤੇ ਉਦੋਂ ਵੀ ਸਾਡਾ ਅੱਧਾ ਠੇਕਾ ਇਹਨੇ ਘੱਟ ਕਰ ਮਾਫ ਹੀ ਕਰਾਤਾ ਸੀ ਪੰਚਾਇਤ ਦਾ, ਤੇ ਹੁਣ ਵੀ ਇਦਾਂ ਹੀ ਆ।
ਅੱਛਾ ਅੱਛਾ, ਹਾਂ ਹਾਂ।
ਹੁਣ ਪਾਣੀ ਆ ਗਿਆ, ਹੁਣ ਅਸੀਂ ਇਹਨੂੰ ਕਿਹਾ ਵੀ, ਇਹ ਕਹਿੰਦਾ ਨਹੀਂ ਲੈਣਾ ਆਪਾਂ ਜੇ ਉਹਨਾਂ ਦੇ ਪਾਣੀ ਆ ਗਿਆ।
ਅੱਛਾ, ਤੁਸੀਂ ਤੁਸੀਂ ਦੱਸਿਓ, ਜਦੋਂ ਹੁਣ ਆ ਕੇ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ ਤੁਹਾਡਾ ਝੋਨਾ ਬਰਬਾਦ ਹੋ ਗਿਆ, ਤੁਸੀਂ ਤਾਂ ਜਦੋਂ ਇਹ ਤਸਵੀਰ ਆ ਕੇ ਦੇਖਦੇ ਹੋ, ਇੱਕ ਵਾਰ ਤਾਂ ਮਨ ਪੂਰਾ ਝੰਜੋੜਿਆ ਜਾਂਦਾ ਹੋਊ।
ਇਹ ਆ ਜੀ।
ਵੀਰ ਜੀ, ਸਾਨੂੰ ਤੇ ਸਾਲ ਦੋ ਹੀ ਮਸਾਂ ਲੰਘਦੇ, ਦੋ ਹਜ਼ਾਰ
ਬੱਲੇ
ਵੀਹ ਨਹੀਂ ਕਰਦਾ।
ਬਾਈ ਚ ਬਰਬਾਦ ਹੋ ਗਿਆ ਵਾ, ਤੇ ਸਾਡੇ ਦੇ ਉਹ ਬੇਜ਼ਬਾਨ ਨੇ, ਉਹਨਾਂ ਨੂੰ ਅਸੀਂ ਕਿੱਥੋਂ ਲਿਆ ਕੇ ਪਾਈਏ ਹੁਣ?
ਹਾਂ।
ਕੋਈ ਸਾਨੂੰ ਸਹਿਯੋਗ ਦੇਣ ਵਾਲਾ ਨਹੀਂ ਹੈਗਾ ਇੱਥੇ।
ਹੂੰ ਹੂੰ।
ਅੱਛਾ ਅ, ਅ, ਸਰਪੰਚ ਸਾਹਿਬ, ਮੇਨ ਕਾਰਨ ਇਹ ਤੋਂ ਕਿੰਨੀ ਦੂਰ ਡੇਰਾ ਬਿਆਸ ਹੈਗਾ?
ਇੱਥੋਂ ਤਿੰਨ ਕਿਲੋਮੀਟਰ, ਜਿੱਦਾਂ ਸਾਡਾ ਦੋ ਕਿਲੋਮੀਟਰ ਅੱਗੇ ਮੰਡ ਆ, ਅਗਲੇ ਬੰਨੇ ਡੇਰਾ ਬਿਆਸ ਆ।
ਹਾਂ,
ਉਹਨਾਂ ਨੇ ਨਾ ਜਿੱਦਾਂ ਉਧਰਲੀ ਮਜ਼ਬੂਤੀ ਪੂਰੀ ਕਰਤੀ, ਅਸੀਂ ਉਹਨਾਂ ਨੂੰ ਬਲੇਮ ਤਾਂ ਨਹੀਂ ਕਰਦੇ ਵੀ ਉਹਨਾਂ ਨੇ ਮੁੱਲ ਖਰੀਦੀਆਂ, ਪਰ ਅਸੀਂ ਇੱਧਰੋਂ ਇਹ ਚਾਹੁੰਦੇ ਵੀ ਸਾਡਾ ਵੀ ਕੋਈ ਨਾ ਕੋਈ, ਜਿੱਦਾਂ ਉਹਦਾ ਇੱਕ ਨੱਕਾ ਖੁੱਲਿਆ ਨਾ ਦਰਿਆ ਦਾ,
ਠੀਕ ਹੈ।
ਨਿਕਲ ਵੀ
ਜੇ ਉਹ ਨੱਕਾ ਬੰਦ ਹੁੰਦਾ ਤੇ ਅਸੀਂ ਵੀ। ਦੂਜਾ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਸਾਨੂੰ ਸਰਕਾਰ ਦਾ ਬਹੁਤ ਸਾਥ ਹੈ, ਅਸੀਂ ਨਹੀਂ ਕਹਿੰਦੇ ਨਹੀਂ ਹੈ। ਆਹ ਸਾਰੇ।
ਉਹ ਜਿੰਨਾ ਪਾਣੀ ਦਾ ਲੋੜ ਸਾਰਾ ਜ਼ੋਰ ਹੈ।
ਉਹ ਰੱਬ ਨੇ ਇਹਦੇ ਨਾਲ ਇਹ ਪੈਲੀਆਂ ਦੇਖ ਕੇ ਆਪੇ ਹੱਥੀਂ ਪੰਗਾ ਪਾ ਲਿਆ।
ਪਤਾ ਨਹੀਂ ਵੀ ਇਹ ਕਿੰਨਾ ਬੰਦਾ।
ਇੱਥੇ ਤੇ ਉਹਨਾਂ ਸਾਰਾ ਮਹਾ ਪਰਲਾ ਪਾਸਾ।